ਇਹ ਗੁਰਦੁਆਰਾ ਸਾਹਿਬ ਦੇ ਪੈਸੇ ਚੱਕਦਾ, ਮੈਂ ਮੇਰੀ ਉਹਦੇ ਵਿੱਚ ਇੰਸਪੈਕਟਰ ਨੇ ਫੜ ਲਿਆ ਜੀ।
ਨਹੀਂ, ਤੁਹਾਡੇ ਕੋਲ ਐਵੀਡੈਂਸ ਹੈਗਾ ਜੀ ਗੁਰਦੁਆਰਾ ਸਾਹਿਬ ਦੇ ਵਿੱਚੋਂ ਪੈਸੇ ਚੱਕੇ ਨੇ ਰਾਗੀ ਸਿੰਘ ਨੇ? ਤੁਸੀਂ ਮੁਲਾਜ਼ਮ ਹੋ, ਤੁਸੀਂ ਇੱਕ ਉੱਚ ਅਹੁਦੇ ਤੋਂ ਹੋ, ਤੁਸੀਂ ਤੁਸੀਂ ਦੋਸ਼ ਲਾ ਰਹੇ ਹੋ ਬਹੁਤ ਸੰਗੀਨ ਗੁਰੂ ਘਰ ਦੇ ਰਾਗੀ ਦੇ ਉੱਪਰ।
ਇਹ ਇਹ ਗਵਾਹੀ ਇਹ ਗਵਾਹੀ ਹੋਈ ਹੈ ਜੀ। ਇਹ ਗਵਾ ਦੇਖੋ, ਨਹੀਂ, ਮੈਂ ਮੈਂ ਕੋਈ ਦੋਸ਼ ਨਹੀਂ ਲਾਉਂਦਾ ਜੀ, ਇਹ ਗਵਾਹੀ ਹੋਈ ਹੈ ਜੀ।
ਹੂੰ ਇੱਦਾਂ ਦੇ ਫਿਰ ਕਿਸੇ ਨੂੰ ਵੀ ਧਿਰ ਬਣਾ ਕੇ ਕੱਲ੍ਹ ਨੂੰ ਤੁਹਾਡੇ ਖਿਲਾਫ ਕੋਈ ਚਾਰ ਗੁਰ ਗੁਰਦੁਆਰਾ ਸਾਹਿਬ ਦੇ ਵਿੱਚੋਂ ਮੁਲਾਜ਼ਮ ਖੜੇ ਹੋ ਕੇ ਕਹਿਣਗੇ ਵੀ ਇਹ ਇੱਥੇ ਘਪਲਾ ਕਰਦੇ ਨੇ ਮੈਨੇਜਰ ਸਾਹਿਬ, ਤੇ ਤੁਸੀਂ ਲਾਂਭੇ ਹੋ ਜਾਓਗੇ ਡਿਊਟੀ ਤੋਂ, ਤੁਹਾਨੂੰ ਕੱਢ ਦੂਗੀ ਐਸਜੀਪੀਸੀ?
ਨਹੀਂ, ਐਵੇਂ ਧਿਰ ਬਣਾ ਕੇ ਤਾਂ ਨਹੀਂ ਕੱਢ ਸਕਦੇ ਜੀ। ਐਵੇਂ ਕਹਿਣ ਨਾਲ ਕੋਈ ਨਹੀਂ ਹੁੰਦਾ ਜੀ। ਜੇ ਜੇ ਲਿਖ ਕੇ ਕੋਈ ਇੱਦਾਂ ਕਰਦਾ ਤਾਂ
ਨਹੀਂ, ਫਿਰ ਤੁਸੀਂ ਕਹਿਣ ਨਾਲ ਕਿਵੇਂ ਮੰਨ ਲਿਆ ਕਿ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰਬਾਣੀ ਦਾ ਕੀਰਤਨ ਕਰਦਿਆਂ ਪੈਸੇ ਚੱਕੇ ਆ?
ਮੈਂ ਦੇਖੋ ਮੈਂ ਤਾਂ ਮੈਂ ਤਾਂ ਫਿਰ ਇਹਦੇ
ਸੇਵਾਦਾਰ ਕੱਢਤਾ, ਮੰਨ ਲਿਆ ਕਿ ਉਹਨੇ ਗਲਤੀ ਕੀਤੀ ਹੋਏਗੀ, ਉਸ ਤੋਂ ਬਾਅਦ ਤੁਸੀਂ ਰਾਗੀ ਸਿੰਘ ਨੂੰ ਵੀ ਕੱਢਤਾ, ਅੰਗਹੀਨ ਹੈ, ਅੱਖਾਂ ਤੋਂ ਦਿਸਦਾ, ਉਹਦਾ ਕੀਰਤਨ ਤੋਂ ਗੁਜ਼ਾਰਾ ਆ ਤੇ ਉਹਦੇ ਤੇ ਗੁਜ਼ਾਰਾ ਚੱਲ ਰਿਹਾ, ਖੁਦ ਅੰਗਹੀਨ ਆ, ਘਰਵਾਲੀ ਨੂੰ ਦਿਸਦਾ ਨਹੀਂ, ਬੱਚੇ ਛੋਟੇ ਛੋਟੇ, ਕੀਰਤਨ ਤੇ ਗੁਜ਼ਾਰਾ।
ਹਾਂਜੀ ਹਾਂਜੀ ਜੀ ਜੀ
ਤੇ ਜੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੀਰਤਨ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਹਾ ਤਾਂ ਤੁਸੀਂ ਲਾਂਭੇ ਕਿਉਂ ਕਰਤਾ ਉਹਨੂੰ? ਕੀ ਇਸ ਤਰ੍ਹਾਂ ਦਾ ਉਹਨੇ ਗੁਨਾਹ ਕਰਤਾ? ਰਾਗੀ ਸਿੰਘ ਨੇ ਤੁਹਾਡੇ ਤੱਕ ਅਪਰੋਚ ਕੀਤੀ ਸੀ ਜਾਂ ਫਰਮਾਇਸ਼ ਆਈ ਸੀ ਕਿਸੇ ਐਸਜੀਪੀਸੀ ਮੈਂਬਰ ਦੀ?
ਮੈਨੂੰ ਆਪਣੇ ਜਥੇਦਾਰ ਸਾਹਿਬ ਦਾ, ਮੈਂਬਰ ਸਾਹਿਬ ਦਾ ਫੋਨ ਆਇਆ ਸੀ ਰਾਗੀ ਸਿੰਘ ਰੱਖਣਾ, ਮੈਂ ਲਿਖ ਕੇ ਭੇਜਤਾ। ਗੁਰਦੁਆਰਾ ਪਾਤਸ਼ਾਹੀ ਨੌਵੀਂ ਬਰੇ ਡਿਊਟੀ ਨਿਭਾ ਰਿਹਾ ਸੀਗਾ ਜੀ ਇੱਥੇ ਲੱਗਣ ਤੋਂ ਪਹਿਲਾਂ,
ਜੀ।
ਠੀਕ ਹੈ ਜੀ। ਦੇਖੋ, ਉੱਥੋਂ ਬਾਰੇ ਨਹੀਂ ਮੈਨੂੰ ਪਤਾ ਉੱਥੇ ਕੀ ਹੋਇਆ ਸੀ, ਉਹ ਜਾਣਦੇ ਨੇ। ਉੱਥੋਂ ਵੀ ਇਹ ਮਤਲਬ ਇੱਦਾਂ ਹੀ ਆਇਆ।
ਜਦੋਂ ਵੀ ਕੋਈ ਮੁਲਾਜ਼ਮ, ਜਦੋਂ ਵੀ ਕਿਸੇ ਮੁਲਾਜ਼ਮ ਦੀ ਐਸਜੀਪੀਸੀ ਨਿਯੁਕਤੀ ਕਰਦੀ, ਉਹਦੀ ਪੜਤਾਲ ਕਰਦੀ ਆ, ਉਹਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਆ, ਤੁਹਾਡੀ ਲੀਗਲੀ ਪ੍ਰਕਿਰਿਆ ਬਣੀ ਹੋਈ ਆ ਇਹ।